ਸੋਚ ਸਮਝ ਕੇ ਬੋਲਿਆ ਕਰ, ਵੱਡਿਆਂ ਦਾ ਲਿਹਾਜ਼ ਕਰਨਾ ਸਿੱਖ, ਕੋ ਵੀ ਸਿਖਾਉਣਾ ਪਊ। ਹੋਰ ਕਿਸੇ ਕੰਮ 'ਚ ਤਾਂ ਪੂਰੀ ਪੈਂਦੀ ਨਹੀਂ ਤੇਤੋਂ, ਘੱਟੋ ਘੱਟ ਇੱਜ਼ਤ ਕਰਨੀ ਤਾਂ ਆਉਣੀ ਚਾਹੀਦੀ ਐ।
ਮੰਮੀ, ਇੱਜ਼ਤ ਤਾਂ ਮੈਂ ਕਰਦੀ ਆ, ਮੈਂ ਪੜ੍ਹੀ ਲਿਖੀ ਆ, ਮੈਨੂੰ ਵੀ ਪਤਾ ਹੈ ਵੀ ਵੱਡਿਆਂ ਦੀ ਇੱਜ਼ਤ ਕਰੀਦੀ ਹੈ। ਮੇਰਾ ਅੱਜ ਤੱਕ ਕੋਈ ਲਾਂਭਾ ਆਇਆ ਤੁਹਾਨੂੰ? ਨਾਲੇ ਹੁਣ ਮੈਂ ਇਹ ਜਿਹਾ ਕੀ ਕਹਿਤਾ ਜਿਹੜਾ ਤੁਸੀਂ ਇੰਨੇ ਗੁੱਸੇ ਹੁੰਨੇ ਹੋ?
ਨਾ ਹੁਣ ਤਾਂ ਤੂੰ ਆਪਦੀ ਚਾਚੀ ਦੀ ਤਾਜੀ ਤਾਜੀ ਬੇਇੱਜ਼ਤੀ ਕਰਕੇ ਹਟੀ ਆਂ, ਉੱਤੋਂ ਤੂੰ ਕਹਿੰਦੀ ਐ ਮੈਂ ਕਿਹਾ ਕੀ ਐ, ਹਜੇ ਕੋਈ ਕਸਰ ਰਹਿ ਗਈ?
ਮੰਮੀ, ਮੈਂ ਬੇਇੱਜ਼ਤੀ ਨਹੀਂ ਕੀਤੀ। ਚਾਚੀ ਜੀ ਮੇਰੇ ਤੇ ਕੁਝ ਜ਼ਿਆਦਾ ਰੋਹ ਮਾਰਦੇ ਸੀ ਤਾਂ ਮੈਂ ਕਹਿਤਾ ਕੁਛ। ਮੰਮੀ, ਮੈਂ ਥੱਕੀ ਹੋਈ ਸੀ, ਉੱਪਰ ਦੀ ਚਾਚੀ ਮੈਨੂੰ ਕਹਿੰਦੇ ਵੀ ਤੂੰ ਹੁਣੀ ਖੜੀ ਹੋ, ਮੇਰੇ ਕੱਪੜੇ ਪ੍ਰੈਸ ਕਰ। ਜੇ ਮੈਨੂੰ ਆਏ ਕਹਿ ਦਿੰਦੇ ਵੀ ਚੱਲ ਕੋਈ ਨਾ, ਬਿੰਦ ਝੱਟ ਆਰਾਮ ਕਰ ਲਾ, ਉਦੋਂ ਬਾਅਦ ਕਰਦੀ, ਫੇਰ ਮੈਂ ਇਹਨਾਂ ਨੂੰ ਕਿਉਂ ਬੋਲਦੀ?
ਨਾ ਥੱਕਣ ਨੂੰ ਤੈਨੇ ਕਰਿਆ ਕੀ ਸੀ? ਕੀ ਫਰਕ ਪੈਂਦਾ ਸੀ ਜੇ ਤੇਰੀ ਚਾਚੀ ਦੇ ਕਹੇ ਤੋਂ ਉੱਠ ਕੇ ਜਦੀ ਕੱਪੜੇ ਪ੍ਰੈਸ ਕਰ ਦਿੰਦੀ? ਸਾਰੇ ਕੰਮਾਂ ਦੀ ਤੈਨੂੰ ਸਹੂਲਤ ਹੈ, ਕੋਈ ਚੁੱਲ੍ਹਾ ਨਹੀਂ ਬਾਲਣਾ, ਕੋਈ ਧੂਏ ਮੂਹਰੇ ਨਹੀਂ ਬੈਠਣਾ, ਫੇਰ ਵੀ ਕੰਮ ਕਰਦੀ ਕਹੂਗੀ ਮੈਂ ਮਰ ਗਈ, ਮੈਂ ਮਰ ਗਈ। ਆ ਜਦੋਂ ਸਾਡਾ ਟਾਈਮ ਸੀ, ਚੁੱਲ੍ਹੇ ਤੇ ਮੱਥਾ ਮਾਰਦੀਆਂ ਸੀ, ਹੱਥਾਂ ਨਾਲ ਕੱਪੜੇ ਧੋਂਦੀਆਂ ਸੀ, ਫੇਰ ਵੀ ਕਦੇ ਮੱਥੇ ਵੱਟ ਨਹੀਂ ਪਾਇਆ ਸੀ। ਆ ਆਉਂਦੀ ਨੂੰ ਤੈਨੂੰ ਸਾਰਾ ਸੁੱਖ ਰਾਮ ਮਿਲ ਗਿਆ, ਹਜੇ ਵੀ ਤੂੰ ਔਖੀ ਦੀ ਔਖੀ।
ਨੀ ਭੈਣੇ, ਇਹਦਾ ਤੇ ਇਹੀ ਹਾਲ ਰਹਿਣਾ ਹੈ। ਜਿੰਨੇ ਮਰਜ਼ੀ ਵੱਡੇ ਮਹਿਲਾਂ 'ਚ ਬਿਠਾ ਦੇ, ਇਹਦੇ ਤੇ ਮੱਥੇ ਤੇ ਤਿਉੜੀਆਂ ਐ ਹੀ ਰਹਿਣੀਆਂ ਨੇ।
ਹਾਂ ਭੈਣੇ, ਗੱਲ ਤਾਂ ਤੇਰੀ ਠੀਕ ਹੈ।